ਕਿ ਸੇ ਨੂੰ ਬੁਲਾਣ ਦਾ ਕੋਈ ਗੱਲ ਕਰਨਾ ਕੋਈ ਤਰੀਕਾ ਹੁੰਦਾ ਮੈਂ ਵੀ ਸੁਣਿਆ ਉਹਨਾਂ ਦੀ ਸ਼ਾਮ ਨੂੰ ਮਨੂੰ ਬਾਦ ਰਾਤ ਤੇ ਰਾਤ ਨੂੰ ਵੀਡੀਓ ਦਿਖਾ ਰਹੇ ਸੀ ਜੋ ਕੁਛ ਪੰਦੇਰ ਸਾਹਿਬ ਬੋਲੇ ਆ ਪੱਲੇਵਾਲ ਸਾਹਿਬ ਬੋਲੇ ਆ ਆਮ ਤਾਂ ਹੈ ਹੀ ਨਹੀਂ ਸਾਹਿਬ ਅਗਰ ਆਮ ਹੈਗੇ ਸਭ ਤੋਂ ਮਹਿੰਗਾ ਆਮ ਮੈਂ ਤਾਂ ਅਲਫਾਂਜ਼ੋ ਹੀ ਸੁਣਿਆ ਸਾਹਿਬ ਇਹ ਜਿਹੜੇ ਆਮ ਹੈ ਵੀ ਲੰਗੜੇ ਆਮ ਹੈ ਨਹੀਂ ਅਲਫਾਂਜ਼ੋ ਆਮ ਹੈ ਖਾਸ ਹੈ ਅੰਦਰ ਬੈਠੇ ਵੀ ਆਮ ਉਹਨਾਂ ਨੂੰ ਬਿਸਰੇ ਹੈ ਵੀ ਇਹਨਾਂ ਆਮ ਹੋ ਗਏ ਜੇਲ੍ਹ 'ਚ ਵੀ ਉਹਨਾਂ ਨੂੰ ਆਮ ਚਾਹੀਦੇ ਆ ਵੀ ਆਮ ਕੋ ਹਮੈਂ ਤਾਂ ਅਜੇ ਕੋ ਜੇਲ੍ਹ ਸੁਣੀ ਨਹੀਂ ਤੇ ਉਹਨਾਂ ਨੂੰ ਕੋਈ ਵੋਲੰਟੀਅਰ ਨਹੀਂ ਮਿਲਿਆ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣ ਵਾਸਤੇ ਵੀ ਮਿਸਿਸ ਕੇਂਦਰੀਵਾਲ ਹੀ ਫਿੱਟ ਹੈ ਸਾਡੇ ਜਿਹੜੇ ਸਟੇਟ ਦੇ ਪ੍ਰਭਾਰੀ ਹੈ ਗਵਰਨਰ ਚੀਫ ਮਿਨਿਸਟਰ ਗੁਜਰਾਤ ਉਹ ਇਲੈਕਸ਼ਨ ਪ੍ਰੈਪਰੇਸ਼ਨ ਦੀ ਤਿਆਰੀ ਦਾ ਜਾਇਜ਼ਾ ਲੈਣ ਵਾਸਤੇ ਤੇ ਸਾਥੀਆਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਅੱਜ ਇੱਥੇ ਆਏ ਜਦ ਜੈਸਾਂ ਆਪਣਾ ਤੇ ਪਰਿਵਾਰ ਨੂੰ ਮਨਾਣ ਗਏ ਸੀ ਕੀ ਅਪਡੇਟ ਹੈ ਸਭ ਮਨਾਣ ਵਾਲਾ ਤਾਂ ਮਸਲਾ ਹੀ ਕੋਈ ਨਹੀਂ ਸਭ ਮੈਂ 4 ਦਿਨ ਪਹਿਲਾਂ ਵੀ ਜਾ ਕੇ ਆਏ ਸੀ ਉਹਨਾਂ ਦੀ ਕਮਿਟਮੈਂਟ ਹੈ ਪਾਰਟੀ ਦੇ ਨਾਲ ਖੜਾ ਓਬਵੀਅਸਲੀ ਉਹ ਵੀ ਕਲੇਮੈਂਟ ਸੀਗੇ ਉਹਨਾਂ ਦੇ ਆਪਣੇ ਕੁਝ ਕਦਸੇ ਆ ਜਿਹੜੇ ਉਹਨਾਂ ਨੇ ਸ਼ੇਅਰ ਕੀਤੇ ਬਟ ਪਾਰਟੀ ਦੇ ਨਾਲ ਸਾਰੇ ਉਹਨਾਂ ਦੇ ਵਰਕਰ ਸਾਥੀ ਤੇ ਸਾਰੇ ਉਹ ਮਜ਼ਬੂਤੀ ਨਾਲ ਖੜੇ ਨੇ ਸਰ ਪ੍ਰਿੰਕਾ ਗੰਧੀ ਦਾ ਬਿਆਨ ਆਇਆ ਕਿ ਨੋਟਬੰਦੀ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਸਾਰੀਆਂ ਮਹਿਲਾਵਾਂ ਦੇ ਗਹਿਣੇ ਗਿਰਵੀ ਰਖਵਾ ਦਿੱਤੇ ਜਿਸ ਤਰ੍ਹਾਂ ਦੇਖਦੇ ਹਾਂ ਮੈਂ ਸਮਝਦਾ ਹਾਂ ਵੀ ਇਸ ਕਿਸਮ ਦੀਆਂ ਗੱਲਾਂ ਕਰਨ ਦੀ ਬਜਾਏ ਆ ਦੇਖਣ ਦੀ ਅੱਜ ਦੇਸ਼ ਦੇ ਅੰਦਰ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ ਤਾਂ ਕਿ ਇਹ ਜੀ ਨੌਬਤ ਕਿਸੇ ਦੀ ਨਾ ਹੋਵੇ ਉਹਦੀ ਤਰੱਕੀ ਕਿਸ ਤਰ੍ਹਾਂ ਹੋਊਗੀ ਉਹਨੂੰ ਲੈ ਕੇ ਜਿਹੜਾ ਜੋ ਕੁਝ ਪਿਛਲੇ 10 ਸਾਲਾਂ 'ਚ ਹੋਇਆ ਹੈ ਜੇ ਅੱਜ ਪੰਜਾਬ ਹਿੰਦੁਸਤਾਨ ਦੀ ਅਰਥ ਵਿਵਸਥਾ ਦੁਨੀਆ ਦੇ ਅੰਦਰ 5ਵੇਂ ਨੰਬਰ ਤੇ ਪਹੁੰਚੀ ਹੈ ਇਹ ਉਹਨੂੰ ਅੱਗੇ 3ਵੇਂ ਨੰਬਰ ਤੇ ਲੈ ਕੇ ਜਾਣਾ ਹੈ ਅਮਰੀਕਾ ਚੀਨ ਨਾਲ ਜੇ ਆਪਾਂ ਮੁਕਾਬਲਾ ਕਰਨਾ ਹੈ ਉਹ ਡਵੈਲਪਮੈਂਟ ਹੀ ਦੇ थ्रू ਹੋ ਸਕਦੀ ਹੈ ਇਹਨਾਂ ਗੱਲਾਂ ਦੇ ਆਪਸੀ ਛਿੰਟਾ ਕਸ਼ੀ ਨਾਲ ਕੁਛ ਨਹੀਂ ਜੱਟ ਸਾਹਿਬ ਉਹਨਾਂ ਨੇ ਕੀ ਪੰਜਾਬ ਦੇ ਵੋਟਰ ਦੀ ਇਸ ਬਾਰੇ ਕੀ ਨਜ਼ਰ ਹੈ ਜੀ ਪੰਜਾਬ ਦੇ ਵੋਟਰ ਦੀ ਕੀ ਸਾਰੇ ਪੰਜਾਬ ਚ ਘੁੰਮ ਰਹੇ ਹੋ ਕੀ ਲੱਗਦਾ ਕੀ ਰਿਸਪੌਂਸ ਮਿਲ ਰਿਹਾ ਜੀ ਮੈਨੂੰ ਤਾਂ ਰਿਸਪੌਂਸ ਬਹੁਤ ਵਧੀਆ ਲੱਗ ਰਿਹਾ ਸਾਬ ਲੋਕਾਂ ਦਾ ਹੰਗਾਰਾ ਜਿਹੜਾ ਹੈਗਾ ਇਹ ਬਹੁਤ ਹੀ ਬੜੀਆ ਲੋਕ ਇਸ ਗੱਲ ਦਾ ਅਹਿਸਾਸ ਕਰ ਰਹੇ ਹੈ ਵੀ ਬੀਜੇਪੀ ਦੇ ਨਾਲ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਹੈ ਬੀਜੇਪੀ ਦੇ ਨਾਲ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ ਕਿਉਂਕਿ ਲੋਕ ਆਪਣੇ ਆਪ ਨੂੰ ਅੱਜ ਪੰਜਾਬ ਦੇ ਲੋਕ ਠੱਗੇ ਹੋ ਮਹਿਸੂਸ ਕਰ ਰਹੇ ਹੈ। ਇਹ ਅੱਜ ਤੋਂ ਨਹੀਂ ਪਿਛਲੇ 2.5 ਸਾਲਾਂ ਤੋਂ ਕਿਉਂਕਿ ਪਹਿਲਾਂ ਜਦੋਂ 2022 ਦੇ ਅੰਦਰ ਵੀ ਉਹਨਾਂ ਨੇ ਵੋਟਾਂ ਪਾਈਆਂ ਉਹ ਜਿਨੂੰ ਕਹਿੰਦੇ ਨੇ ਇੱਕਦਮ ਉਖਤਾਚੇ ਚਤੇ ਸੀ ਉਬੁਗੇ ਸੀਗੇ ਚਾਹ ਕਾਂਗਰਸੀ ਚਾਹ ਅਕਾਲੀ ਸੀਗੇ ਜੋ ਵੀ ਸੀ ਸਾਰਿਆਂ ਤੋਂ ਉਹਨਾਂ ਨੇ ਕਿਹਾ ਵੀ ਟ੍ਰੈਡੀਸ਼ਨਲ ਵੋਟਰ ਨੂੰ ਨਵਾਂ ਮੌਕਾ ਦੇਣਾ ਹੈ। ਤੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਹੁਣ ਕਹਿੰਦੇ ਵੇਹਦੇ ਨਾਲ ਤੋਂ ਉਹ ਹੀ ਚੰਗੇ ਸੀਗੇ ਉਹਨਾਂ ਨੂੰ ਉਹਨਾਂ ਨੂੰ ਚੰਗੇ ਘਵਾਤਾ ਹੁਣ ਉਹ ਦੇਖ ਰਿਹਾ ਵੀ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖ ਰਹੀ ਹੈ ਉਹ ਹੈ ਬੀਜੇਪੀ ਵੀ ਬੀਜੇਪੀ ਨੂੰ ਮੌਕਾ ਦਿਓ ਕਿਉਂਕਿ ਦੇਸ਼ ਤਰੱਕੀ ਕਰ ਰਿਹਾ ਪੰਜਾਬ ਵਾਂਝਾ ਨਾ ਰਹਿ ਜੇ ਇਹਦੇ ਵਾਸਤੇ ਮੈਂ ਸਮਝਦਾ ਹਾਂ ਕਿ ਆਪ ਨੇ ਇਤਿਹਾਸ ਸੀ ਬੀਜੇਪੀ ਦਾ ਕਿਹਦੇ ਨਾਲ ਮੁਕਾਬਲਾ ਮੁਕਾਬਲਾ ਸਭ ਦੁਸ਼ਮਣ ਦੁਸ਼ਮਣ ਵਰਡ ਬਹੁਤ ਸਟਰੋਂਗ ਹੋ ਜਾਂਦਾ ਹੈ प्रतिद्वंदी ਜਿਹੜੇ ਸਾਡਾ ਕੰਪੀਟੀਸ਼ਨ ਉਹਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਦੇ। ਅੱਜ ਬੜਾ ਜਲਦੀ ਪੁੱਛ ਰਹੇ ਹੋਂ ਮੇਰੇ ਤੋਂ ਤੁਸੀਂ ਨਹੀਂ ਮੈਂ ਇਸ ਕਰਕੇ ਕਹਿ ਰਿਹਾ ਆਈ ਥਿੰਕ ਕੈਂਡੀਡੇਟ ਆ ਜਾਣ ਦੇ ਮੈਂ ਸਾਰੇ 10 ਨੂੰ ਕਰਕੇ ਜਿਹਨਾਂ ਨੂੰ ਕੰਮ ਨਾ ਆ। ਆਮ ਆਪੀ ਪਾਰਟੀ ਨੂੰ ਖਾਸ ਉਮੀਦਵਾਰ ਕਿਉਂ ਮੈਦਾਨ ਚ ਧਾਰਨ ਰਿਹਾ ਆਪਣੇ ਵਜ਼ੀਰ ਕਿਉਂ ਮੈਦਾਨ ਚ ਧਾਰਨ ਰਿਹਾ ਕੀ ਲੱਗਦਾ? ਤੁਸੀਂ ਖਾਸ ਦੀ ਗੱਲ ਕੀਤੀ ਆਮ ਤਾਂ ਹੈ ਹੀ ਨਹੀਂ ਸਾਬ ਅਗਰ ਆਮ ਹੈਗੇ ਸਭ ਤੋਂ ਮਹਿੰਗਾ ਆਮ ਹੈ ਤਾਂ ਅਲਫਾਂਸੋ ਹੀ ਸੁਣਾ ਸਾਬ ਇਹ ਜਿਹੜੇ ਆਮ ਹੈ ਵੀ ਲੰਗੜੇ ਆਮ ਹੈ ਨਹੀਂ ਹੈ ਅਲਫਾਂਸੋ ਆਮ ਹੈ ਖਾਸ ਹੈ ਅੰਦਰ ਬੈਠੇ ਵੀ ਆਮ ਉਹਨਾਂ ਦਿਸਰੇ ਹੈ ਵੀ ਇਹਨਾਂ ਆਮ ਹੋ ਗਏ ਜੇਲ 'ਚ ਵੀ ਉਹਨਾਂ ਨੂੰ ਆਮ ਚਾਹੀਦੇ ਆ ਵੀ ਆਮ ਖੋਹ ਮੈਂ ਤਾਂ ਇੱਕੋ ਜੇਲ ਸੁਣੀ ਨਹੀਂ ਸੁਣਦੇ ਸੀ ਵੀ ਤਿਆਰ ਜੇਲ ਬੜੀ ਸਖਤ ਹੈ ਬੜਾ ਜਿਉਂਥੇ ਸਾਹ ਹੀ ਨਹੀਂ ਲੈਣ ਦਿੰਦੇ ਉਥੇ ਤਾਂ ਖੀਰ ਖਵਾਇਆ ਜਾ ਰਹੀ ਹੈ ਉਥੇ ਤਾਂ ਆਮ ਖਵਾਏ ਜਾ ਰਹੇ ਅਲਫਾਂਸੋ ਦੇਖੋ ਆ ਸਿਰਫ ਕੈਂਡੀਡੇਟ ਤਾਂ ਗੱਲ ਨਹੀਂ ਸਾਬ ਚੀਫ ਮਨਿਸਟਰ ਦਿੱਲੀ ਜੇਲ੍ਹ ਦੇ ਅੰਦਰ ਹੈ ਤੇ ਜਿਹੜੇ ਕਹਿੰਦੇ ਸੀ ਆਮ ਵਰਕਰਾਂ ਦੀ ਵਰਕਰ ਨਹੀਂ ਵਲੰਟੀਅਰ ਕਹਿੰਦੇ ਆਮ ਆਦਮੀ ਪਾਰਟੀ ਵੀ ਸਾਡੇ ਵਲੰਟੀਅਰ ਐਸ ਦੀ ਪਾਰਟੀ ਐ ਤੇ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਮਿਲਿਆ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣ ਵਾਸਤੇ ਵੀ ਮਿਸਿਸ ਕੇਂਦਰੀਵਾਲ ਹੀ ਫਿੱਟ ਐ ਕਹਿੰਦੇ ਸੀ ਵੀ ਅਸੀਂ ਦੂਜੀ ਪਾਰਟੀਆਂ ਤੋਂ ਅੱਡ ਅਸੀਂ ਇੱਕ ਨਵੀਂ ਕਿਸਮ ਦੀ ਰਾਜਨੀਤੀ ਬਦਲਾਵ ਲੈ ਕੇ ਆਵਾਂਗੇ ਆ ਬਦਲਾਵ ਕੱਢਿਆ ਸਾਬ ਮੈਂ ਤਾਂ ਪੁੱਛਣਾ ਚਾਹਨਾ ਵੀ ਲਾਲੂ ਪ੍ਰਸਾਦ ਜੀ ਤੇ ਅਰਵਿੰਦ ਕੇਜਰੀਵਾਲ ਦੇ ਵਿੱਚ ਫਰਕ ਕੀ ਹੈ ਰਾਬੜੀ ਦੇਵੀ ਤੇ ਇਹ ਜਿਹੜੇ ਇਹਨਾਂ ਦੇ ਵਾਈਫ ਹੈ ਮਿਸਿਸ ਕੇਜਰੀਵਾਲ ਕੀ ਫਰਕ ਹੈ ਸਮਝਾ ਮੈਨੂੰ ਆ ਦੱਸੋ ਉਹਨਾਂ ਨੂੰ ਕਿਸੇ ਤੇ ਜੀ ਨਹੀਂ ਟਿਕਿਆ ਕੇਜਰੀਵਾਲ ਸਾਹਿਬ ਇਸ ਕਰਤਾ ਤੁੰ ਨੂੰ ਤੁਜੀ ਕਹਿੰਦਾ ਤੂੰ ਰੋਨੀ ਐ ਕਾਲੇਚੇ ਮਨੂੰ ਇੱਥੇ ਰੁੜ ਕੇ ਕਲੰਗੀ ਵਾਲੇ ਤੁਸੀਂ ਕੈਂਡੀਡੇਟਾਂ ਦੀ ਗੱਲ ਕਰੀ ਇੱਥੇ ਚੀਫ ਮਿਨਿਸਟਰ ਲਗਾ ਕੇ ਆਪਣਾ ਘਰੋਂ ਲਿਆ ਕੇ ਬਿਠਾਤਾ ਸੋ ਇਹ ਲੋਕ ਇਸੇ ਕਰਕੇ ਲੋਕ ਅੱਜ ਦੇਖ ਰਹੇ ਹੈ ਲੋਕਾਂ ਦੀ ਨਿਗਾਹ ਪੰਜਾਬ ਦੇ ਇਤਿਹਾਸ ਪਹਿਲੀ ਵਾਰ ਹੋਇਆ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਅੱਜ 24 ਤਰੀਕ ਹੋ ਗਈ ਹੈ 23 ਤਰੀਕ ਤੱਕ ਤਨਖਾਹ ਨਹੀਂ ਆਈ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਫੁੱਲ ਕੇ ਗੋਲ ਨਹੀਂ ਰਹੇ ਮੀਡੀਆ ਅੱਗੇ ਪਰ ਉਹਨਾਂ ਦੇ ਬੱਚੇ ਉਹਨਾਂ ਦੀਆਂ ਫੀਸਾਂ ਜਾਣੀਆਂ ਹੈਗੀਆਂ ਤਰਸ ਤਰਸ ਹੋ ਰਿਹਾ ਕਿਵੇਂ ਦੇਖ ਰਹੇ ਹੋ ਕਰਜ਼ਾ ਬਹੁਤ ਜ਼ਿਆਦਾ ਚੜ ਗਿਆ ਪੰਜਾਬ ਦਾ ਉਹ ਉਹ ਬੋਲਣ ਨਾ ਬੋਲਣ ਸਭ ਪੁਲਿਸ ਦੇ ਕਰਮਚਾਰੀ ਡਿਸਪਲਿਨਡ ਫੋਰਸ ਹੈ ਜੇ ਵੀ ਹੈ ਕਿਸੇ ਡਿਸਪਲਿਨ ਚ ਹੈ ਪਰ ਪੰਜਾਬ ਦੇ ਅੰਦਰ ਵੱਧ ਵੱਧ ਰਹੀਆਂ ਜਿਸ ਤਰ੍ਹਾਂ ਘੋਵਾਂ ਦੀ ਘਟਨਾਵਾਂ ਘਟਨਾਵਾਂ ਜੋ ਹੋ ਰਹੀਆਂ ਹਨ ਹਰ ਇੱਕ ਕਿਸਮ ਦੀ ਲਾਅ ਐਂਡ ਆਰਡਰ ਨਾਲ ਚੀਜ਼ ਦੀ ਜਿਹੜੀ ਹੈ ਉਹ ਜਿਹੜੇ ਯੂਨੀਫਾਰਮ ਪੁਲਿਸ ਹੈ ਉਹ ਉਹ ਆਪਣੇ ਆਪ ਨੂੰ ਫਰਸਟ੍ਰੇਟ ਮਹਿਸੂਸ ਕਰ ਰਹੀ ਹੈ ਸਰ ਜਦੋਂ ਤਾਈਂ ਕਾਰਜਾ ਹੋਰ ਲਿਆ ਪੰਜਾਬ ਸਰਕਾਰ ਨੇ ਠੀਕ ਐਵੇਂ ਹੀ ਕਰ ਰਹੇ ਹਨ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਫਿਰ ਇਸ ਤਰ੍ਹਾਂ ਦਾ ਕੁਝ ਕਰ ਰਹੇ ਸੀ ਚੌਂ ਚਾਬਦੇ ਦੇ ਵਿੱਚ 2500 ਕਰੋੜ ਦੇਖੋ ਇਹ ਗੱਲਾਂ ਇਲੈਕਸ਼ਨ ਹੋਊਗਾ ਸਾਰੀਆਂ ਗੱਲਾਂ ਕਰਾਂਗੇ ਸਰ ਅੱਜ ਦੇ ਦਿਨ ਤਾਂ ਅਸੀਂ ਜਿਹੜੀ ਪ੍ਰੈਪਰੇਸ਼ਨ ਕਰ ਲਈ ਹੈ ਸਾਰੇ 2500 ਦਾ ਵੀ ਗੱਲ ਕਰਾਂਗੇ ਮੋਟੀ ਜੀ ਗੱਲ ਮੈਂ ਜਿਹੜੀ ਸਮਝਦਾ ਨਾ 2500 ਅੱਜ ਕੱਲ ਕਰੋੜ ਤਾਂ ਐਵੇਂ ਹੋ ਗਏ 350 300 ਕਰੋੜ ਰੁਪਈਆ ਦਾ ਐਮਪੀ ਐਮਪੀ ਦੇ ਕਲਮਾਰੀਆਂ ਜੇ ਪੈ ਮਿਲ ਜਾਂਦਾ ਹੈ ਪੰਜਾਬ ਵੀ ਮਾੜਾ ਨਹੀਂ ਸਾਡੇ ਇੱਕ ਪੁਰਾਣੇ ਚੀਫ ਮਿਨਿਸਟਰ ਦੇ ਬਿਸਤਰ ਦੇ ਹੇਟਾਂ 10 ਕਰੋੜ ਮਿਲ ਗਿਆ ਅੱਜ ਕੱਲ ਕਰੋੜ ਦਾ ਰੇਵੜੀਆਂ ਬਣੇ ਖੜੇ ਐ ਪਰ ਸੁਦਾਮਾ ਬਣ ਕੇ ਆਏ ਦੇਖੋ بڑے ਅਮੀਰ ਸੁਦਾਮਾ ਜੀ ਇਹ ਜੇ ਇਹ ਜੇ ਸੁਦਾਮਾ ਇਹ ਜੇ ਕ੍ਰਿਸ਼ਨ ਮਿਲ ਜਾਣਗੇ ਭਗਵਾਨ ਸਾਹਮਣੇ ਜੇ ਜੇ ਕਹੇ ਜੇ ਪੰਗਤਾ ਹੋ ਜੇ ਉਹਨਾਂ ਨੂੰ ਜੇ ਮਿਲ ਜਾਣਗੇ ਪਰ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਟੋਣਾਂ ਤੋਂ ਬਾਹਰ ਸਰਕਾਰ ਟੁੱਟ ਜੇਗੀ ਤੇ ਜੇ ਟੁੱਟਦੀ ਹੈ ਤਾਂ ਫਿਰ ਕੀ ਨਹੀਂ ਬਣੇਗੀ ਤੁਸੀਂ ਮੈਂ ਕੋਈ ਮੈਂ ਪਾਰਖਿਆ ਕਿ ਤੁਸੀਂ ਦੱਸੋ ਮੈਂ ਤਾਂ ਜੋਤਿਸ਼ ਨੂੰ ਯਕੀਨ ਕਰਦਾ ਹੀ ਨਹੀਂ ਨਾ ਮੇਰੇ ਕੋਈ ਅੰਗੂਠੀ ਨਾ ਕੋਈ ਨਗ ਅੱਜ ਕੱਲ ਸਾਰੇ ਲੀਡਰ ਪਰੇ ਹੋ ਜਾਂਦੇ ਹੱਥ ਪਾ ਕੇ ਦੇਖ ਲਓ ਇੱਥੇ ਵੀ ਕਈ ਸਾਡੇ ਘਰੇ ਹੋਣੇ ਜਿਹਨਾਂ ਦੇ ਕਿਲੋ ਕਿਲੋ ਪੱਕਾ ਹੱਥ ਪਾ ਕੇ ਭਰਨੋਂ ਰਾਸ਼ਪਤੀ ਰਾਜ ਲੱਗ ਜੇਗਾ ਜੀ ਆਉਣ ਵਾਲੇ ਸਾਲ ਕਿਤੇ ਨਹੀਂ ਲੱਗਦਾ ਸਾਬ ਕੋਈ ਰਾਸ਼ਟਰਪਤੀ ਰਾਜ ਨਹੀਂ ਲੱਗਦਾ ਸਾਬ ਮੈਂ ਰਾਸ਼ਟਰਪਤੀ ਰਾਜ ਦੇ ਬਿਲਕੁਲ ਖਿਲਾਫ ਹਾਂ ਪਾਣੀ ਜਦੋਂ ਇੱਥੇ ਆ ਜੂਗਾ ਸਭ ਲੋਕ ਫੈਸਲਾ ਕਰਨਗੇ ਆ ਮਨ ਲੱਗਦਾ ਇੱਥੇ ਨਾ ਮੀ ਲੋਕਾਂ ਦਾ ਰਾਜ ਹੈ ਕੋਈ ਲੋਕਾਂ ਦਾ ਰਾਜ ਰੂਜ ਹੈ ਨਹੀਂ ਆ ਅਲਫਾਂਜ਼ੋ ਆਮ ਦਾ ਰਾਜ ਹੈ ਇਹਨੂੰ ਪੰਜਾਬ ਵਾਸਤੇ ਬਹੁਤ ਮਹਿੰਗਾ ਸੌਦਾ ਪਿਆ ਸਾਬ ਪੰਜਾਬ ਐ ਦਾ ਸੌਦਾ ਹੁਣ ਕਰਨ ਦਾ ਨਹੀਂ ਚਾਹ ਇੱਕ ਵਿਰੋਧੀ ਇੱਕ ਬੀਜੇਪੀ ਤੇ ਸਿਆਸੀ ਤੰਜ ਕੱਸਦੇ ਆ ਕਿ ਪੰਜਾਬ ਪਟਿਆਲਾ ਲੁਧਿਆਣਾ ਦੇ ਅੰਦਰ ਕਹ ਕੌਣ ਨੇ ਕੈਂਡੀਡੇਟ ਜਿਹੜੇ ਆ ਉਹ ਵੇ ਸਾਰੇ ਇੱਕ ਮਿੰਟ ਮੈਨੂੰ ਆ ਦੱਸੋ ਕਹ ਕੌਣ ਨੇ ਕੋਈ ਵੀ ਸਾਰੇ ਗਰੋਹੀ ਮੈਂ ਖਵਾ ਚਲੇ ਪਿਆ ਰਹੇ ਮੈਨੂੰ ਦੱਸੋ ਕਿਹੜੇ ਵਿਰੋਧੀ ਕੋਲ ਅਸਤਾ ਚਲੋ ਪਹਿਲੀ ਵਾਰੀ ਅੱਡ ਲੜ ਰਹੇ ਸਾਬੀ ਤੁਸੀਂ ਦੋ ਜਣ ਬੜੀ ਬੜੀ ਬਿਆਨ ਦੇ ਚੁੱਕੇ ਆਂ ਜੀ ਤੁਸੀਂ ਦੋ ਜਣ ਉਹਨਾਂ ਸਾਹਿਬ ਨੂੰ ਉੱਚਾ ਵੀ ਕਾਂਗਰਸ ਦੇ ਵਿੱਚ ਗਾਂਧੀ ਸਾਹਿਬ ਨੂੰ ਕਿੱਥੋਂ ਲੈ ਕੇ ਆਏ ਆ ਗਾਂਧੀ ਸਾਹਿਬ ਉਹਨਾਂ ਦੇ ਮਿੱਤਰ ਰਹੇ ਉਹ ਜਨਾ ਸਾਹਿਬ ਦੇ ਮੇਰੇ ਬੜੇ ਮਿੱਤਰ ਰਹੇ ਆ ਓ ਪਟਿਆਲੇ ਦੇ ਵਿੱਚ ਕੋਈ ਸੁਨਸਰਾ ਹੋ ਗਈ ਸੀਗੀ ਸਰਦਾਰ ਲਾਲ ਸਿੰਘ ਤੋਂ ਵੱਡਾ ਦਾ ਕੋਈ ਚਿਹਰਾ ਹੈ ਹੀ ਨਹੀਂ ਪੰਜਾਬ ਉੱਥੇ ਪੰਜਾਬ 'ਚ ਹੈ ਨਹੀਂ ਪਟਿਆਲੇ ਦੀ ਛੱਡੋ ਉਹਨਾਂ ਨੂੰ ਸਰਦਾਰ ਲਾਲ ਸਿੰਘ ਮਾੜੇ ਲੱਗੇ ਹਰदयाल ਕੰਬੋਜ ਵੀ ਮਾੜੇ ਲੱਗੇ ਮਦਨ ਲਾਲ ਠੇਕੇਦਾਰ ਮਾੜੇ ਲੱਗੇ ਉਹਦਾ ਉਹ ਦਸਨ ਸਾਹਿਬ ਅੱਜ ਤਾਂ ਪਹਿਲੀ ਵਾਰ 10 ਸੀਟਾਂ ਇਹਦੀ ਅੱਜੇ ਪਹਿਲੀ ਵਾਰ ਲੜ ਰਹੇ ਆ ਹੋ ਸਕਦਾ ਸਾਨੂੰ ਕੋਈ ਕਾਰਟੂਬੇ ਕਿਉਂਕਿ ਸਾਡਾ ਸੰਗਠਨ ਗਰਾਊਂਡ ਤੇ ਹੈ ਨਹੀਂ ਸੀਗਾ ਉਹ ਜਵਾਬ ਦੇਣ ਆਮ ਆਦਮੀ ਪਾਰਟੀ ਖਾਸ ਆਦਮੀ ਪਾਰਟੀ ਕੋਈ ਪਾਰਟੀ ਮਰੋੜ ਲੋ ਸਾਰਿਆਂ ਦਾ ਹਾਲ ਹੈ ਸਰ ਕਿਉਂਕਿ ਲੋਕਾਂ ਦਾ ਹੁਣ ਆ ਲੀਡਰਸ਼ਿਪ ਵੈਕਿਊਮ ਕਰਕੇ ਪੰਜਾਬ ਦੇ ਹਾਲ ਹੋ ਰਹੇ ਸਨ ਪੰਜਾਬ ਦੀ ਵੋਟ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਇੱਕ ਪਾਸੇ ਕਿਸਾਨ ਤੋਂ ਲੜਗਾ ਕਿ ਕਿਤੇ ਨੋਟਾਂ ਲੱਗਦਾ ਕਿ ਸਿੱਧੀ ਸਾਹਿਬ ਨੂੰ ਬਾਲੂ ਦੀ ਲੋਕ ਨਹੀਂ ਪਿਛੇ ਸਭ ਕੌਣ ਕਿਹਨੂੰ ਸਹਿਯੋਗ ਦਿੰਦਾ ਹੈ ਨਹੀਂ ਦਿੰਦਾ ਲੋਕਾਂ ਦਾ ਆਪਣਾ ਫੈਸਲਾ ਸਾਹਿਬ ਕਿਸਾਨ ਕਰ ਰਹੇ ਸਭ ਪ੍ਰੋਟੈਸਟ ਕਰ ਰਹੇ ਸਭ ਕਿਸਾਨ ਦੇਖੋ ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਅੱਜ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ ਆਈ ਵਿਲ ਐਡਰੈਸ ਦੇ ਇਸ਼ੂਸ ਮੰਨੂ ਆ ਗੱਲ ਮੈਂ ਕਹਿਣਾ ਚਾਹੁੰਦਾ ਮੈਂ ਪਰਤੀਬਾਧਾ ਸਾਹਿਬ ਕਿਸਾਨੀ ਵਾਸਤੇ ਮੈਂ ਕੋਈ ਕਿਸਾਨਾਂ ਦੇ ਇਹਸਾਨ ਨਹੀਂ ਕਰ ਰਿਹਾ ਮੈਂ ਪਹਿਲਾਂ ਕਿਸਾਨ ਆ ਬਾਅਦ ਵਿੱਚ ਕੋ ਹੋਰ ਆ ਲੀਡਰ ਆ ਕੋਈ ਕਿਸੇ ਪਾਰਟੀ ਨਾਲ ਜੁੜਿਆ ਪਹਿਲਾਂ ਮੈਂ ਕਿਸਾਨ ਆ ਅੱਜ ਮੈਂ ਜੋ ਕੁਝ ਆ ਮੈਂ ਅਸੀਂ ਖੇਤੀਬਾੜੀ ਪਿਸ਼ੋਕਰ ਚੋਂ ਆਏ ਆ ਤੇ ਇਸ ਕਰਕੇ ਠੀਕ ਹੈ ਸਭ ਵਿਰੋਧ ਕਰ ਰਹੇ ਮੈਂ ਆਪਣੇ ਖੰਦਸੇ ਜੜੇ ਆ ਦਾ ਗੱਲਬਾਤ ਕੀਤੀ ਗਏ ਤੁਸੀਂ ਪ੍ਰੈਸੈਂਟ ਨਹੀਂ ਹੋ ਉਹਨਾਂ ਦਾ ਕਹਿਣਾ ਕਿ ਤੁਸੀਂ ਜਵਾਬ ਨਹੀਂ ਦੇ ਸਕਦੇ ਤਾਂ ਕਿ ਕੱਲ ਕੰਨ ਕਹਿੰਦੇ 5 ਸੈਕਿੰਡ ਵੇਟ ਕੀਤੀ ਇੱਕ ਇੱਕ ਸੈਕਿੰਡ ਸਾਹਿਬ ਇੱਕ ਸੈਕਿੰਡ ਦੇਖੋ ਕਿਸੇ ਨੂੰ ਬੁਲਾਉਣ ਦਾ ਕੋਈ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ ਮੈਂ ਵੀ ਸੁਣਿਆ ਉਹਨਾਂ ਦੀ ਸ਼ਾਮ ਨੂੰ ਮੈਨੂੰ ਬਾਦ ਰਾਤ ਤੇ ਰਾਤ ਨੂੰ ਵੀਡੀਓ ਦਿਖਾ ਰਹੇ ਸੀ ਜੋ ਕੋਈ ਸ਼੍ਰੀ ਪੰਦੇਰ ਸਾਹਿਬ ਬੋਲੇ ਆਏ ਆ ਧੱਲੇਵਾਲ ਸਾਹਿਬ ਬੋਲੇ ਆਏ ਉਹ ਬੋਲਣਾ ਲੋਕਤੰਤਰ ਚ ਸਭ ਦਾ ਹੱਕ ਹੈ ਪਰ ਉਹ ਜਦੋਂ ਮੈਨੂੰ ਉਹ ਵੀਡੀਓ ਮੈਂ ਦੇਖੀ ਤੇ ਅਖਬਾਰਾਂ 'ਚ ਜਿਸ ਤਰ੍ਹਾਂ ਅੱਜ ਫੋਟੋਆਂ ਲੱਗੀਆਂ ਮੈਨੂੰ ਸਭ ਤੋਂ ਪਹਿਲਾਂ ਤੁਹਾਡੇ ਦੇ ਦਿਮਾਗ 'ਚ ਕੀ ਆਇਆ ਜਦੋਂ ਤੁਸੀਂ ਫੋਟੋਆਂ ਦੇਖੀਆਂ ਉੱਤੇ ਕੁਰਸੀਆਂ ਤੇ ਐ ਜੀ ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ ਅਨ ਚਾਰ ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ ਲੁਧਿਆਣਾ ਦੇ ਅੰਦਰ ਹੋਇਆ ਸੀ ਹਾਂ ਜੀ ਈਸ਼ੂ ਕੀ ਸੀਗਾ ਐਸਵਾਈਐਲ ਦਾ ਈਸ਼ੂ ਸੀਗਾ ਐਸਵਾਈਐਲ ਈਸ਼ੂ ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ ਉੱਥੇ ਬਿਆਨ ਕੁਝ ਹੋਰ ਦੇ ਕੇ ਆਏ ਕਹਿੰਦੇ ਮੈਂ ਜਾ ਕੇ ਬਾਜਰਾ ਬੀਜਾ ਦੂੰਗਾ ਜੀ ਤੁਸੀਂ ਆ ਰੱਦ ਕਰ ਦਿਓ ਜੀ ਕੋਈ ਮਾਪਿਆ ਬਣਾ ਦੂੰਗਾ ਜੀ ਉਹਨਾਂ ਨੇ ਕਿਹਾ ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਸਾਨੂੰ ਬਣਾਉਣ ਦੇ ਰਹੀ ਨਾ ਹੀ ਆ ਕਿਸਾਨ ਬਣਾਉਣ ਦੇ ਰਹੇ ਤੇ ਮੈਂ ਬਣਾ ਦੂੰਗਾ ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ ਇੱਕ ਥੀਏਟਰ ਇਵੈਂਟ ਬਣਾਤਾ ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ ਮੈਂ ਅਗਲਾ ਉਹਨਾਂ ਦਾ ਜੇਜਕ ਪਿਛੋਕੜ ਹੈ ਮੈਂ ਉਹਨਾਂ ਕਿਸਾਨਾਂ ਆ ਤੇ ਕਿਸਾਨੀ ਦੀ ਗੱਲ ਕਰੂੰਗਾ ਸਾਬ ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ ਨਾਟਕ ਕਰਦੇ ਸੀਗੇ ਉਹਨਾਂ ਨੇ ਨਾਟਕ ਕਰਦਾ ਸਾਬ ਇਸ ਕਰਕੇ ਆ ਜਿਹੜਾ ਕੰਮ ਹੈ ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ ਐਸ.ਵਾਈ.ਐਲ ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਬ ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਐਸੇ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ ਮੇਰੀ ਇਸ ਕਰਕੇ ਯੂਨੀਅਨ ਨੂੰ ਬੇਨਤੀ ਹੈ ਸਾਡੀ ਮੁਸਾਲਫਤ ਕਰਨੀ ਹੈ ਕਿ ਨੂੰ ਕੀ ਕਰਨਾ ਕਰੋ ਪਰ ਕਿਸਾਨੀ ਦੇ ਮੁੱਦੇ ਨੂੰ ਐ ਰੋਲੋ ਨਾ ਸਾਹਿਬ ਇਟ ਇਜ਼ ਟੂ ਸੀਰੀਅਸ ਇਸ਼ੂ ਟੂ ਬੀ ਟੇਕਨ ਐਂਡ ਡੈਲਟ ਇਨ ਸੱਚ ਅ ਕਵੇਲੀਅਰ ਮੈਨਰ ਆਮ ਕਮਿਟਿਡ ਟੂ ਦਾ ਕਾਜ਼ ਆਫ ਫਾਰਮਰ ਆਮ ਨਾਟ ਆਨਸਰਿੰਗ ਟੂ ਐਨੀਬਾਡੀ ਸਾਹਿਬ ਕੋਈ ਆਪਣਾ ਹਰੇਕ ਦਾ ਆਪਣਾ ਵਿਚਾਰ ਹੈ ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰupani ਜੀ ਦੇ ਆਪਣਾ ਸੋਚ ਦੇ ਨਜ਼ਰੀਆ ਹੈ ਇਧਰ ਰਾਜਵੀਰ ਹੋ ਰਹੇ ਨੇ ਨਜ਼ਰੀਆ ਕਿਸੇ ਦਾ ਵੀ ਹੋ ਸਕਦਾ ਹੈ ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ ਆਮ ਫੋਰ ਦਾ ਫਾਰਮਰ ਮੈਂ ਪ੍ਰਤੀਬੱਧਾ ਕਿਸਾਨਾਂ ਦੇ ਪ੍ਰਤੀ ਮੈਂ ਆਈ ਵਿਲ ਐਡਰੈਸ ਥਿਸ ਇਸ਼ੂ ਇਨ ਮਾਈ ਵੇ ਮੈਂ ਸਮਝਦਾ ਹਾਂ ਜਿਉਂ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਹੀਂ ਦੇਸ਼ ਦੀ ਬਿਹਤਰੀ ਵਾਸਤੇ ਆਈ ਵਿਲ ਐਡਰੈਸ ਥਿਸ ਇਸ਼ੂ ਇਨ ਮਾਈ ਮੈਨਰਸ ਔਰ ਪਰ ਇਹ ਸਾਰੀ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ ਇਹ ਡਾਇਲਾਈਸ ਜਿਹੜਾ ਉਹਨੂੰ ਭਗਵਾਨ ਤੋਂ ਪੰਜਾਬ ਤੋਂ ਬਾਹਰ ਜਾ ਕੇ ਗੌਂਗ ਦਾ ਸਕੈਂਡਿਡਿਟੀ ਵੋਟ ਵੋਟ ਮੰਗ ਰਿਹਾ ਕੀ ਲੱਗਦਾ ਪੰਜਾਬ ਚ ਇੱਕ ਦੂਜੇ ਦੇ ਵਿਰੋਧ ਲੜ ਰਹੇ ਹਮ ਹੋਊਗੀ ਰੋਕੋਗੇ ਨਹੀਂ ਇਹ ਸਾਰੇ ਕਰਦੇ ਸਹ ਹੌਸਲਾ ਰੱਖੋ ਅਜੇ ਤਾਂ ਪੂਰਾ ਖਾੜਾ ਜੱਜ ਨਹੀਂ ਆ ਜਾਣਗੇ ਕੈਂਡੀਡੇਟ ਸਾਰਾ ਕੁਝ ਕਰਾਂਗੇ